ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਔਰ ਅੱਜ ਦਾ ਵਲੌਗ ਵੀ ਹੈ ਸਿਮਿਲਰ ਵਲੌਗ, ਤੇ ਇਹ ਤੇ ਸੁੱਤਾ ਪਿਆ ਹੈ ਤੇ ਉੱਠਦਾ ਨਹੀਂ ਪਿਆ ਹੈ ਕਿਉਂਕਿ ਇਹ ਲੇਟ ਸੁੱਤਾ ਸੀ ਰਾਤ। ਸੋ ਇਹਨੂੰ ਮੈਂ ਕਾਫੀ ਉਠਾਇਆ ਤੇ ਬਾਅਦ ਵਿੱਚ ਇਹਦੀ ਸਿਸਟਰ ਆਈ, ਕਜ਼ਨ, ਤੇ ਉਹਦੀ ਚਾਚੀ ਜੀ ਮੈਂ ਉਠਾਨੀ ਆ ਇਹਨੂੰ, ਤੁਸੀਂ ਲਿਆਓ ਚਾਹ ਬਣਾ ਕੇ। ਤੇ ਇਹਨੂੰ ਉਹਨੇ ਉਠਾਇਆ ਤੇ ਮੈਂ ਗਈ ਚਾਹ ਬਣਾਉਣ, ਤੇ ਉਹਨੇ ਇਹਨੂੰ ਬਰੱਸ਼ ਬਰੁਸ਼ ਕਰਵਾਤਾ ਸੀ ਸਾਰਾ, ਤੇ ਮੈਂ ਚਾਹ ਬਣਾ ਕੇ ਲਿਆਈ ਤੇ ਇਹਨੂੰ ਵੀ ਮੈਂ ਨਾਲ ਹੀ ਦੁੱਧ ਫੜਾਤਾ ਸੀ ਤੇ ਦੁੱਧ ਇਹਨੇ ਕਰ ਲਿਆ ਫਿਨਿਸ਼। ਤੇ ਦੁੱਧ ਫਿਨਿਸ਼ ਕਰਨ ਤੋਂ ਬਾਅਦ ਇਹਨੇ ਬੋਟਲ ਦਿੱਤੀ ਸੁੱਟ ਵੇਲੋ। ਤੇ ਬੱਚੇ ਵਿਗੜੇ ਅੱਜ ਕੱਲ੍ਹ ਦੇ, ਬੱਚਿਆਂ ਨੂੰ ਸੰਭਾਲਣਾ ਬਹੁਤ ਔਖਾ ਏ, ਤੇ ਪਰ ਸਮਝਾਈਦਾ ਨਾਲ ਨਾਲ। ਅਜੇ ਜਸਟ ਟੂ ਇਅਰਸ ਦਾ ਨਹੀਂ ਹੋਇਆ, ਬਹੁਤ ਛੋਟਾ ਏ ਤੇ ਅੱਛਾ ਬੱਚਾ ਹੈ ਮੇਰਾ, ਐਸੀ ਕੋਈ ਗੱਲ ਨਹੀਂ ਹੈ। ਸੋ ਦੁਪਹਿਰ ਦਾ ਹੋ ਗਿਆ ਸੀ ਸਮਾਂ ਤੇ ਅਸੀਂ ਨਾਸ਼ਤਾ ਕਰਕੇ ਤੇ ਬਾਅਦ ਵਿੱਚ ਮੈਂ ਬਣਾਏ ਗੁੜ ਵਾਲੇ ਚੌਲ, ਤੇ ਪਾਪਾ ਤੇ ਚੱਲ ਗਏ ਸੀ। ਤੇ ਗੁੜ ਵਾਲੇ ਚੌਲ ਗਰਮ ਬੜੇ ਸੀ ਤੇ ਇਹਨੂੰ ਪਤਾ ਲੱਗ ਗਿਆ ਸੀ ਕਿ ਮੈਂ ਬਣਾਏ ਆ। ਸਾਰਿਆਂ ਨੂੰ ਦੇਣ ਤੋਂ ਬਾਅਦ, ਕਿਉਂਕਿ ਸਾਡੀ ਜੁਆਇੰਟ ਫੈਮਿਲੀ ਆ, ਤੁਹਾਨੂੰ ਪਤਾ ਹੈ, ਮੈਂ ਪਹਿਲਾਂ ਵੀ ਵਲੋਗ 'ਚ ਦੱਸਦੀ ਹੁੰਦੀ ਕਿ ਸਾਡੀ ਜੁਆਇੰਟ ਫੈਮਿਲੀ, ਅਸੀਂ twenty two members including children, ਅਸੀਂ ਸਾਰੇ ਇੱਕੋ ਘਰ ਦੇ ਵਿੱਚ ਰਹਿੰਦੇ ਹਾਂ। ਅਤੇ ਅਸੀਂ ਸਾਨੂੰ ਤੁਹਾਨੂੰ ਜ਼ਰੂਰ ਦਿਖਾਵਾਂਗੇ ਸਾਰੀ ਫੈਮਿਲੀ, ਅਤੇ ਅਸੀਂ ਇੱਕੋ ਘਰ ਦੇ ਵਿੱਚ ਰਹਿੰਦੇ ਹਾਂ ਔਰ ਕਿੰਨਾ ਵਧੀਆ ਮਤਲਬ ਮਾਹੌਲ ਲੱਗਦਾ ਹੈ ਜੁਆਇੰਟ ਫੈਮਿਲੀ ਦੇ ਨਾਲ। ਅਤੇ ਇੱਥੇ ਇਹਨੇ ਮੈਟਰਸ 'ਤੇ ਡੋਲ੍ਹ ਦਿੱਤੀ ਚਾਹ, ਸੋਰੀ ਦੁੱਧ, ਅਤੇ ਉਹ ਮੈਟਰਸ ਮੈਂ ਸੁੱਕਣੇ ਪਾ ਕੇ ਆਈ ਹਾਂ। ਅਤੇ ਉਸ ਤੋਂ ਬਾਅਦ ਮੈਂ ਇਹਨੂੰ ਗੁੜ ਵਾਲੇ ਚੌਲਾਂ 'ਚ ਉਹ ਪਾ ਕੇ ਦਿੱਤਾ ਸੀ ਦੁੱਧ, ਕਿਉਂਕਿ ਗਰਮ ਬੜੇ ਸੀ। ਅਤੇ ਮੈਂ ਆਪਣੇ ਲਈ ਬਣਾਇਆ ਸੀ ਪਪੀਤਾ ਸ਼ੇਕ, ਅਤੇ ਇਹਨੂੰ ਵੀ ਮੈਂ ਪਿਆਇਆ ਪਰ ਇਹਨੇ ਨਹੀਂ ਪੀਤਾ ਸੀ। ਉਹ ਤੋਂ ਬਾਅਦ ਅਸੀਂ ਗਏ ਹਾਂ ਬਾਜ਼ਾਰ ਅਤੇ ਇੱਥੇ ਲੱਗੀ ਕਰੋਕਰੀ ਦੀ ਸ਼ੋਪ 'ਤੇ ਸੇਲ, ਸੋਰੀ ਸੇਲ ਕਹਿ ਲਓ ਜਾਂ ਔਫਰ ਕਹਿ ਲਓ, ਕਿਉਂਕਿ ਕਿਸੇ ਚੀਜ਼ 'ਤੇ ਟਵੰਟੀ ਪਰਸੈਂਟ ਅਤੇ ਕਿਸੇ 'ਤੇ ਫਿਫਟੀ ਪਰਸੈਂਟ ਔਫ ਸੀਗਾ। ਅਤੇ ਮੇਰੇ ਕੋਲ ਫੋਕ ਨਹੀਂ ਹੈਗੇ ਸੀਗੇ ਆਹ ਵਾਲੇ, ਅਤੇ ਇਹ ਵਾਲੇ ਮੈਨੂੰ ਹਰ ਵਾਰੀ ਉਦੋਂ ਹੀ ਚੇਤਾ ਆਉਂਦਾ ਜਦੋਂ ਘਰ 'ਚ ਮੈਗੀ ਜਾਂ ਪਾਸਤਾ ਬਣਦਾ ਹੁੰਦਾ ਸੀ। ਫਿਰ ਅੱਜ ਮੈਨੂੰ ਇਹ ਵੇਖ ਗਏ ਅਤੇ ਅੱਜ ਮੈਂ ਲੈ ਹੀ ਲਏ। ਅਤੇ ਆਹ ਮੈਂ ਦੁਕਾਨਦਾਰਾਂ ਵਾਂਗੂ ਤੁਹਾਨੂੰ ਸੁੱਟ ਕੇ ਦਿਖਾਉਂਦੀ, ਜਿੱਦਾਂ ਮੈਨੂੰ ਉਹਨੇ ਵਿਸ਼ਵਾਸ ਦਿਵਾਇਆ ਕਿ ਇਹ ਜਿਹੜੀ ਨੋਨ ਬ੍ਰੇਕਰ ਟਰੇ ਟੇ ਸੋਰੀ ਟਰੇ ਕਹਿ ਤਾ, ਪਲੇਟ ਹੈ, ਪਲੈਟਰ ਬਣ ਜਾਂਦਾ ਪੂਰਾ, ਈਜ਼ੀ ਹੋ ਜਾਂਦਾ। ਦਹੀਂ ਪਾਓ ਇੱਕੋ ਜਗ੍ਹਾ, ਇੱਕੋ ਜਗ੍ਹਾ ਹੀ ਸਲਾਦ ਰੱਖੋ ਅਤੇ ਇੱਕੋ ਜਗ੍ਹਾ ਅਚਾਰ ਰੱਖੋ। ਸੋ ਫਾਈਵ ਹੈਗੇ ਇਹਦੇ ਕੋਰਨਰ 'ਤੇ। ਨਾਲ ਮੈਨੂੰ ਟਰੇ ਦਾ ਸੈੱਟ ਮਿਲਿਆ ਜਸਟ ਇਨ ਰੁਪੀਸ ਹੰਡਰਡ, ਜਿਹੜਾ ਮੈਨੂੰ ਬੜਾ ਹੀ ਵਧੀਆ ਲੱਗਾ। ਔਰ ਟਰੇ ਦਾ ਜਿਹੜਾ ਟਰੇ ਦੀ ਜਿਹੜੀ ਚੀਜ਼ ਆ ਉਹ ਮਜ਼ਬੂਤ ਵੀ ਹੈ ਕਾਫੀ ਟਰੇ। ਸੋ ਇੱਥੇ ਇੱਕ ਲਵਲੀ ਜਿਹਾ ਪੀਸ ਸੀਗਾ ਬੜਾ ਵਧੀਆ, ਇਹ ਡਰਾਈ ਫਰੂਟ ਸੈੱਟ, ਇੱਕ ਕੈਂਡੀ ਸੈੱਟ ਸੀ, ਇੱਕ ਡਰਾਈ ਫਰੂਟ। ਸੋ ਮੈਨੂੰ ਦੋਨਾਂ 'ਚੋਂ ਇਹ ਜ਼ਿਆਦਾ ਵਧੀਆ ਲੱਗਾ, ਫਿਰ ਮੈਂ ਕੈਂਡੀ ਸੈੱਟ ਰਹਿਣ ਦਿੱਤਾ ਅਤੇ ਡਰਾਈ ਫਰੂਟ ਪਲੇਟ ਲੈ ਲਿਆ ਸੀਗਾ। ਇਹਦੀ ਲੁੱਕ ਬਹੁਤ ਪਿਆਰੀ ਲੱਗਦੀ ਆ ਜਦੋਂ ਵੀ ਆਪਾਂ ਇਹ 'ਚ ਕੋਈ ਚੀਜ਼ ਚੂਜ਼ ਪਾਉਂਦੇ ਹਾਂ ਨਾ, ਚਾਹੇ ਆਪਣੀ ਮਰਜ਼ੀ, ਚਾਹੇ ਬਿਸਕੁਟ ਵਗੈਰਾ ਭੁਜੀਆ ਵਗਾ ਲਓ, ਇੰਨੀ ਕੁ ਸਪੇਸ ਹੈਗੀ ਇਹਦੇ ਵਿੱਚ, ਅਤੇ ਚਾਹੇ ਡਰਾਈ ਫਰੂਟ ਪਾ ਲਓ, it's all upon ਅਸ, ਜੋ ਵੀ ਇੰਗਲਿਸ਼ 'ਚ ਬੋਲ ਦਿੰਦੇ ਆ। ਸੋ ਮੇਰੀ ਇੰਗਲਿਸ਼ ਵੀਕ ਹੀ ਹੈ ਥੋੜ੍ਹੀ ਜਿਹੀ।
ਸੋ ਇੱਥੇ ਇਹਨੇ ਸ਼ੇਕ ਸ਼ੂਕ ਦਿੱਤਾ ਸੀ ਸਾਰਾ ਖਲਾਰ, ਗਲਾਸੀ ਕਿਤੇ ਸੁੱਟਤੀ ਅਤੇ ਕਵਰ ਕਿਤੇ ਸੁੱਟਤਾ, ਲਿਡ ਉਹਦੀ ਜਿਹੜੀ ਹੁੰਦੀ ਆ ਅਤੇ ਸਟਿੱਕ ਇਹਨੇ ਕੱਢ ਲਈ, ਜਾਦੂ ਦੀ ਛੜੀ ਬਣਾ ਲਈ ਇਹਨੇ। ਅਤੇ ਮੈਂ ਸੋਚਦੀ ਚੱਲ ਇਹਨੂੰ ਇਹਦੇ ਨਾਲ ਹੀ ਪਿਆਉਂਦੀ ਕਿਉਂਕਿ ਥੋੜ੍ਹਾ ਜਿਹਾ ਬਚ ਗਿਆ ਸੀ, ਪਰ ਇਹਨੇ ਪੀਤਾ ਨਹੀਂ। ਹੋਰ ਪੰਗੇ ਨੇ ਉਹਦੇ ਨਾਲ ਸਾਰੇ ਲਏ, ਪਰ ਇਹਨੇ ਜੂਸ ਨਹੀਂ ਪੀਤਾ ਕਿਉਂਕਿ ਇਹਨੂੰ ਸਿਰਫ ਬਜ਼ਾਰੀ ਰੈਡੀਮੇਡ ਜੂਸ ਪਸੰਦ ਆ। ਫਿਰ ਮੈਂ ਇਹਨੂੰ ਕੱਟ ਕੇ ਦਿੱਤਾ ਫਰੂਟ। ਸ਼ਾਮਾਂ ਨੂੰ ਬਾਰਿਸ਼ ਹੋਣ ਡਈ ਬਾਹਰੋਂ ਵੀ ਤੁਹਾਨੂੰ ਆਪਾਂ ਦਿਖਾਉਂਗੀ ਮੈਂ ਤੁਹਾਨੂੰ ਬਾਰਿਸ਼। ਅਤੇ ਇਹਨੂੰ ਫਰੂਟ ਕੱਟ ਕੇ ਦਿੱਤਾ ਅਤੇ ਨਾਲ ਮੈਂ ਬਣਾਈ ਕੈਪਸੀਕਮ ਵੈਜੀਟੇਬਲ। ਅਤੇ ਪਹਿਲੀ ਵਾਰੀ ਹੋਇਆ ਕਿ ਬਾਹਰ ਹਨੇਰੀ ਵੀ ਆਉਣ ਡਈ ਅਤੇ ਬਾਰਿਸ਼ ਵੀ ਅਤੇ ਸਾਡੀ ਲਾਈਟ ਨਹੀਂ ਸੀ ਗਈ, ਸਟਿੱਲ ਲਾਈਟ ਚੱਲ ਰਹੀ ਸੀ, ਕਣੀਆਂ ਪੈਣ ਡਈਆਂ ਸੀ ਬਾਹਰ। ਇਹਨੇ ਕੁਛ ਨਹੀਂ ਖਾਧਾ, ਫਿਰ ਇਹਨੇ ਫਰੂਟ ਸਾਰਾ ਖਰਾਬ ਹੀ ਕੀਤਾ ਅਤੇ ਇਹਨੇ ਸਬਜ਼ੀ ਦੇ ਵਿੱਚ ਟਮਾਟਰ ਚੁੱਕ ਕੇ ਖਾਧਾ, ਸਾਰਾ ਫਰੂਟ ਛੱਡ ਕੇ। ਸੀਜ਼ਨ ਦਾ ਫਰੂਟ ਸੀ, ਅਨਾਰ ਸੀ, ਮਸੰਬੀ ਸੀ ਅਤੇ ਐਪਲ ਸੀ। ਚਲੋ ਤੁਹਾਨੂੰ ਬਾਹਰ ਲੈ ਕੇ ਜਾਂਦੀ ਹਾਂ ਅਤੇ ਬਾਹਰ ਦਾ ਮੌਸਮ ਤੁਸੀਂ ਵੇਖੋ, ਬਾਹਰ ਦਾ ਮਾਹੌਲ, ਬਾਹਰ ਹੀ ਬਾਰਿਸ਼ ਅਤੇ ਆਪਾਂ ਐਕਸਟਰਾ ਸਮਾਨ ਸਾੜਿਆ ਸੀ, ਸਫਾਈ ਕੀਤੀ ਸੀ, ਵਿਹੜਾ ਵੂਹੜਾ ਧੋਤਾ ਸੀ, ਫਰਸ਼ 'ਤੇ ਜਿਹੜਾ ਸਮਾਨ ਸੀ ਐਕਸਟਰਾ ਉਹਨੂੰ ਆਪਾਂ ਲਾਈ ਅੱਗ ਅਤੇ ਉੱਧਰੋਂ ਆ ਗਈ ਬਾਰਿਸ਼ ਅਤੇ ਬਾਰਿਸ਼ ਨੇ ਅੱਗ ਬੁਝਾਤੀ। ਅਤੇ ਬੱਦਲ ਬੜੇ ਘੁਲੇ ਪਏ ਸੀ, ਬੱਦਲ ਤੁਹਾਨੂੰ ਮੈਂ ਵਿਖਾਉਂਦੀ ਹਾਂ। ਅਤੇ ਬੱਦਲ ਵੇਖੋ ਤੁਸੀਂ, ਬੱਦਲ ਪੂਰੇ ਘੁਲੇ ਪਏ ਅਤੇ ਪਰ ਬਾਰਿਸ਼ ਬਹੁਤ ਘੱਟ ਹੋਈ, ਨੋਰਮਲ, ਪਰ ਮੌਸਮ ਥੋੜ੍ਹਾ ਜਿਹਾ ਫਰਕ ਪੈ ਗਿਆ, ਹੁਣ ਏ ਸੀ ਦੇ ਵਿੱਚ ਠੰਡ ਠੰਡ ਲੱਗਦੀ ਹੈ। ਇਹ ਸਾਡੇ ਘਰ ਦਾ ਮਨੀ ਪਲਾਂਟ ਆ, ਮਿਥਿਹਾਸ ਆ ਜਿਹੜਾ ਕਿ ਬਹੁਤ ਸਾਰਾ ਪੈਸਾ ਹੁੰਦਾ ਵੈਸੇ ਹੋਊਗਾ। ਸੋ ਆਹ ਲੁਕੇ ਆ ਅੰਦਰ ਤੜੇ ਨੇ, ਇਹਨਾਂ ਨੂੰ ਆਪਾਂ ਘੱਟ ਹੀ ਬਾਹਰ ਕੱਢੀਦਾ ਕਿਉਂਕਿ ਬਾਹਰ ਜਾ ਕੇ ਫਿਰ ਅੰਦਰ ਆਉਣ ਦਾ ਨਾਂ ਨਹੀਂ ਲੈਂਦੇ। ਬਾਰਿਸ਼ ਦੇ ਵਿੱਚੋਂ ਤਾਂ ਬਿਲਕੁਲ ਹੀ ਨਹੀਂ ਅੰਦਰ ਆਉਣ ਦਾ ਨਾਮ ਲੈਂਦੇ। ਸੋ ਇਹਨੂੰ ਮੈਂ ਇੱਥੇ ਲੈ ਆਈ ਹਾਂ ਤੇ ਅੰਦਰ ਹੀ ਰੱਖਿਆ, ਇਹਨੂੰ ਮੈਂ ਬਾਰਿਸ਼ ਬਾਰੇ ਦੱਸਿਆ ਵੀ ਨਹੀਂ, ਇਹਨੂੰ ਬਾਰਿਸ਼ ਵਿਖਾਈ ਵੀ ਨਹੀਂ। ਹੋਰ ਬਾਅਦ 'ਚ ਹੋ ਗਈ ਸੀ ਰਾਤ ਅਤੇ ਰਾਤ ਨੂੰ ਆ ਗਈ ਸੀ ਇਹਦੇ ਪਾਪਾ ਦੇ ਨਾਲ ਖਾਣਾ ਖੁਣਾ ਹੀ ਖਾ ਲਿਆ ਸੀ। ਖਾਣਾ ਖਾਣ ਤੋਂ ਬਾਅਦ ਇਹਨੂੰ ਥੋੜ੍ਹਾ ਬਹੁਤਾ ਫਿਰਾ ਕੇ ਖਿਡਾ ਕੇ ਅਤੇ ਇਹਦੀ ਭੂਆ ਦੀ ਕਾਲ ਆ ਗਈ, ਭੂਈ ਜੀ ਦੀ, ਅਤੇ ਇਹਨੇ ਆਪਣੀ ਭੂਈ ਨਾਲ ਕੀਤੀ ਗੱਲ। ਵੀਡੀਓ ਕਾਲ ਸੀ ਐਕਚੁਅਲੀ ਅਤੇ ਇਹਨੇ ਪੂਰੀ ਵੋਇਸ ਕਾਲ ਵਾਲੀ ਗੱਲ ਕੀਤੀ ਸਾਰੀ, ਉਹਨਾਂ ਨਾਲ ਕੰਨ ਨੂੰ ਲਾ ਕੇ ਗੱਲ ਕਰਦਾ ਰਿਹਾ। ਸੋ ਬੋਲਦਾ ਨਹੀਂ ਹੈ, ਜਸਟ ਅਜੇ ਟੂ ਇਅਰਸ ਦਾ ਹੋਇਆ ਨਹੀਂ ਆ ਇਹ, ਹਾਫ ਇਅਰਸ ਤੋਂ ਉੱਪਰ ਏ ਅਤੇ ਟੂ ਇਅਰਸ ਦੇ ਅਰਾਊਂਡ ਬਸ ਦੋ ਮਹੀਨੇ ਆ, ਨੈਕਸਟ ਨਵੰਬਰ ਨੂੰ ਇਹਦਾ ਬਰਥਡੇ ਆ। ਸੋ ਸਾਰੇ ਜਾਣੇ ਕਹਿੰਦੇ ਸੀ ਕਿ ਇਹ ਐਕਚੁਅਲੀ ਇਹ ਟਾਈਮ ਤੋਂ ਥੋੜ੍ਹਾ ਜਿਹਾ ਪਹਿਲਾਂ ਇਹਦਾ ਬੋਰਨ ਆ ਅਤੇ ਇਹ ਥੋੜ੍ਹਾ ਜਿਹਾ ਅੰਡਰਵੇਟ ਸੀ। ਸਾਰੇ ਕਹਿੰਦੇ ਸੀ ਕਿ ਇਹਦੀ ਜਿਹੜੀ ਗਰੋਥ ਆ ਉਹ ਸਲੋ ਹੋਏਗੀ, ਬਟ ਮੇਰੇ ਖਿਆਲ ਨਾਲ ਜਿੱਦਾਂ ਤੁਸੀਂ ਵੀ ਵੇਖ ਰਹੇ ਹੋ, ਇਹ ਉਹਦੇ ਨਾਲੋਂ ਜ਼ਿਆਦਾ ਐਕਟਿਵ ਆ, ਨੋਰਮਲ ਬੱਚਿਆਂ ਨਾਲੋਂ ਜ਼ਿਆਦਾ ਐਕਟਿਵ ਆ, ਹਰ ਗੱਲ ਸਮਝਦਾ ਹੈ, ਹਰ ਗੱਲ ਕਰਦਾ ਹੈ ਔਰ ਆਪਣੀ ਏਜ ਤੋਂ ਜ਼ਿਆਦਾ ਅੰਡਰਸਟੈਂਡ ਕਰਦਾ ਹਰ ਗੱਲ ਨੂੰ ਔਰ ਮੇਰੀਆਂ ਸਾਰੀਆਂ ਗੱਲਾਂ ਨੂੰ ਸਮਝਦਾ, ਜਿੱਦਾਂ ਜਿੱਦਾਂ ਮੈਂ ਕਹਿੰਦੀ ਫੋਲੋ ਕਰਦਾ। ਸੋ ਮੈਨੂੰ ਇਹ ਜ਼ਿਆਦਾ ਐਕਟਿਵ ਲੱਗਦਾ ਉਹਨਾਂ ਨਾਲੋਂ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ।
ਹੋ ਗਈ ਆ ਜੀ ਰਾਤ ਤੇ ਸੌਣ ਦੀ ਹੋਣ ਲੱਗੀ ਆ ਤਿਆਰੀ, ਤੇ ਮੈਂ ਕੀਤਾ ਦੁੱਧ ਗਰਮ ਆਪਣੇ ਲਈ ਤੇ ਇਹਨਾਂ ਦੇ ਲਈ। ਤੇ ਆਹ ਵੀ ਕੱਪ ਜਿਹੜੇ ਆ ਇਹ ਮੈਂ ਲਏ ਸੀ ਵਿਸ਼ਾਲ ਮੈਗਾ ਮਾਰਟ 'ਚੋਂ। ਮੈਨੂੰ ਇਹਨਾਂ ਦੇ ਕਲਰ ਬਹੁਤ ਜ਼ਿਆਦਾ ਪਿਆਰਾ ਲੱਗਾ ਸੀ, ਪਰ ਇਹਦੇ ਪਾਪਾ ਨੂੰ, ਯਾਨੀ ਕਿ ਮੇਰੇ ਹਸਬੈਂਡ ਨੂੰ ਇਹ ਨਹੀਂ ਪਸੰਦ ਆਏ ਕੱਪ। ਜਿੰਨੇ ਵੀ ਅਜੇ ਤੱਕ ਕੱਪ ਆਏ, ਇਹਨਾਂ ਨੂੰ ਕੋਈ ਕੱਪ ਨਹੀਂ ਪਸੰਦ ਆਉਂਦਾ। ਕਿਸੇ ਵਿੱਚ ਇਹਨਾਂ ਨੂੰ ਚਾਹ ਦੁੱਧ ਠੰਡਾ ਲੱਗਦਾ ਕਿ ਛੇਤੀ ਠੰਡਾ ਹੋ ਜਾਂਦਾ, ਤੇ ਕਿਸੇ ਦਾ ਇਹਨਾਂ ਨੂੰ ਕਲਰ ਨਹੀਂ ਪਸੰਦ ਆਉਂਦਾ, ਕੋਈ ਇਹਨਾਂ ਦੇ ਬੁੱਲ ਸਾੜਦਾ। ਤੇ ਇਹਨੂੰ ਵੀ ਮੈਂ ਇੱਥੇ ਫੜਾ ਤਾ ਦੁੱਧ, ਇਹਨੇ ਵੀ ਪੀ ਲਿਆ ਸੀ ਦੁੱਧ ਤੇ ਆਪਾਂ ਲੱਗੇ ਹਾਂ ਸੌਣ। ਚਲੋ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ।